ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 13 ਕਾਰਾਂ ਦਿਖਾਉਣੀਆਂ ਨੇ। ਪਹਿਲੀ ਗੱਡੀ ਦਾ ਨੰਬਰ ਵੀ PB 13 ਹੀ ਆ, 0027 ਪੇਡ ਨੰਬਰ ਦੀ ਕਾਰ ਤੇ ਸਾਰੀਆਂ ਪੰਜਾਬ ਨੰਬਰ ਦੀਆਂ ਨੇ ਹਨਾ ਲੱਖੇ ਵੀਰੇ?
ਬਿਲਕੁਲ ਸਰ, ਬਿਲਕੁਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ, ਵਧੀਆ, ਤੁਸੀਂ ਸੁਣਾਓ ਜੀ।
ਤੇ ਆਪਾਂ ਖੜੇ ਆ ਬਾਈ ਜੀ Sandhu Motors Ferozpur ਲਈ, ਲੱਖਾ ਵੀਰ ਆਪਣੇ ਨਾਲ ਆ ਤੇ ਵੀਰੇ ਗੱਡੀਆਂ ਦੀ ਡਿਟੇਲ ਦੇਣੀ ਆ ਹਨਾ, ਤੇ ਸਾਰੀਆਂ ਸਟਾਕ ਲਗਭਗ ਨਵਾਂ ਹੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਨਵਾਂ ਜੀ, ਤਕਰੀਬਨ ਫਸਟ ਓਨਰ ਹੈ, ਕੋਈ ਇੱਕ ਦੋ ਕਾਰਾਂ ਵਿੱਚ ਸੈਕਿੰਡ ਓਨਰ ਹੋਣ, ਤਕਰੀਬਨ ਫਸਟ ਓਨਰ ਕਾਰਾਂ, ਨਵੀਆਂ ਕਾਰਾਂ ਜੀ।
ਠੀਕ ਹੈ, ਠੀਕ ਹੈ, ਥਰਡ ਓਨਰ ਕੋਈ ਨਹੀਂ।
ਨਾ ਜੀ, ਬਿਲਕੁਲ ਸਾਡਾ ਕੋਈ ਨਹੀਂ ਜੀ।
ਠੀਕ ਹੈ, ਜ਼ਿਆਦਾਤਰ ਫਸਟ ਓਨਰ।
ਹਾਂਜੀ ਹਾਂਜੀ, ਜ਼ਿਆਦਾਤਰ ਫਸਟ ਓਨਰ ਤਾਂ ਨਵੀਂ ਕਾਰ ਹੈ ਜੀ।
ਠੀਕ ਹੈ, ਤੇ ਆਪਣੇ ਕੋਲ ਪੋਲੋ ਕਾਰ ਖੜੀ ਆ ਨਾ, ਇਹਦੇ ਬਾਰੇ ਦੱਸਿਓ ਫਿਰ।
ਹਾਂਜੀ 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 ਹਾਂਜੀ। ਇਹ 2016 ਮਾਡਲ ਹੈ ਜੀ, ਹਾਈਲੈਂਡ ਟੌਪ ਮਾਡਲ ਹੈ ਜੀ, ਛੋਟਾ ਨੰਬਰ ਲੱਗਾ ਜੀ, ਨਵੀਂ ਕਾਰ ਹੈ ਜੀ, ਸਿਰਫ ਓਨਲੀ ਬੰਪਰ ਟੱਚਿੰਗ ਕਰਾਉਣ ਵਾਲਾ ਜੀ, ਉਦਾਂ ਹੀ ਕਾਰ ਆਈ ਆ, ਮਤਲਬ ਹਜੇ ਆਈ ਆ।
ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਨਵੀਂ ਕਾਰ ਹੈ ਜੀ, ਲੱਖ ਕਿਲੋਮੀਟਰ ਚੱਲੀ ਹੈ ਜੀ।
16 model, second owner, Highline top diesel ਦੀ, ਪੇਡ ਨੰਬਰ ਦੇ ਨਾਲ ਹਾਈਲਾਈਨ। ਤੇ ਵੀਰੇ ਰੇਟ ਕੀ ਹੈ ਕਾਰ ਦਾ?
ਸਰ ਬਿਲਕੁਲ ਰੇਟ ਜਾਇਜ਼, 4.25 ਲੱਖ ਰੁਪਏ ਡਿਮਾਂਡ ਹੈ ਜੀ ਆਪਣੀ, ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਮੌਕੇ ਤੇ ਵਧੀਆ ਮਾਨਤਾਨ ਹੋ ਜਾਊਗਾ।
ਬਿਲਕੁਲ ਸਰ, ਬਿਲਕੁਲ।
ਲਓ ਜੀ, ਕੰਡੀਸ਼ਨ ਚੈੱਕ ਕਰੋ, ਗੱਡੀ ਸਾਫ਼ ਕੰਡੀਸ਼ਨ ਦੀ ਆ ਤੇ ਚਲਾਵੇ ਦੀ ਗੱਡੀ ਵਧੀਆ, ਐਵਰੇਜ ਵੀ ਇਸ ਗੱਡੀ ਦੀ ਚੰਗੀ ਆ ਤੇ ਉਦਾਂ ਸੋਲਿਡ ਗੱਡੀਆਂ ਨੇ ਇਹ ਪੋਲੋ ਦੀਆਂ, ਪੋਲੋ ਵੈਕਸਵੈਗਨ ਦੀਆਂ ਹਨਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਵੀਰੇ, ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ ਇਹਦੀ?
ਲੱਖ ਰੁਪਈਆ ਜੀ।
1 ਲੱਖ।
ਹਾਂਜੀ ਹਾਂਜੀ।
ਲਓ ਜੀ, 1 ਲੱਖ ਰੁਪਈਆ ਲਿਆਓ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਬਾਈ ਜੀ ਬਹੁਤ ਹੀ ਪਿਆਰੇ ਕਲਰ ਦੇ ਵਿੱਚ, ਮੇਰਾ ਫੇਵਰੇਟ ਕਲਰ ਆ ਇਹ।
ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ ਬਿਲਕੁਲ। ਤੇ ਇਹ ਗੱਡੀ ਬਾਈ ਦੱਸਿਓ ਇਹਦੇ ਬਾਰੇ।
ਇਹ 2019 ਮਾਡਲ ਹੈ ਜੀ, ਬਲੈਨੋ ਡੀਜ਼ਲ ਜੈਟਾ, ਫਸਟ ਓਨਰ ਹੈ ਜੀ, ਨਵੀਂ ਮਤਲਬ ਨਵੀਂ ਹੈ ਤੇ ਫੁੱਲ ਇੰਸ਼ੋਰੈਂਸ ਹੈ, ਐਕਸਟਰਾ ਲਾਈਟ ਟਾਇਰ ਲੱਗੀ ਹੈ ਜੀ, ਸੀਟ ਕਵਰ ਪਿਆ ਹੈ ਜੀ, ਪੁਸ਼ ਬਟਨ ਸਟਾਰਟ ਵਾਲੀ ਜੀ, ਨਵੀਂ ਕਾਰ।
ਠੀਕ ਹੈ, ਠੀਕ ਹੈ, ਠੀਕ ਹੈ। ਪੁਸ਼ ਬਟਨ ਸਟਾਰਟ ਵਾਲੀ ਜੈਟਾ ਡੀਜ਼ਲ ਦੀ Baleno 2019 model, extra light tyre ਪਏ ਹੋਏ, ਬਹੁਤ ਹੀ ਵਧੀਆ ਲਾਏ ਨੇ ਤੇ ਟਾਇਰਾਂ ਦੀ ਕੰਡੀਸ਼ਨ ਨਵਿਆਂ ਵਰਗੀ ਆ ਬਿਲਕੁਲ। ਤੇ ਅੰਦਰੋਂ ਵੀ ਗੱਡੀ ਚੈੱਕ ਕਰੋ ਬਾਈ।
ਹਾਂਜੀ,
ਤੇ ਰੇਟ ਕੀ ਹੈ?
ਬਿਲਕੁਲ ਸਹੀ ਰੇਟ ਦੇ ਦੇਣੀ ਹੈ ਤੁਹਾਨੂੰ, ਇੱਕੋ ਰੇਟ 5.5 ਲੱਖ ਰੁਪਈਆ ਜੀ।
ਹਾਂ, 5.5 ਲੱਖ ਦੀ 19 ਮਾਡਲ ਡੀਜ਼ਲ ਦੀ ਗੱਡੀ, ਕਿਆ ਬਾਤ ਹੈ।
ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ ਡੀਜ਼ਲ ਦੀ ਗੱਡੀ। ਹਾਂਜੀ, ਤੁਹਾਨੂੰ 5.5 ਤੋਂ ਪੈਟਰੋਲ ਮਿਲੇਗੀ, ਪਰ ਆਪਾਂ ਤੁਹਾਨੂੰ ਡੀਜ਼ਲ ਦੇ ਦੇਣੀ ਹੈ ਜੀ 5.5 ਲੱਖ ਰੁਪਏ।
ਡੀਜ਼ਲ ਮਿਲ ਜੂਗੀ, ਸਹੀ ਗੱਲ। ਡੀਜ਼ਲ ਦੇ ਵਿੱਚ ਬਾਈ ਜੀ ਬਲੀਨੋ ਦੀ ਐਵਰੇਜ ਬਹੁਤ ਆ, ਤੋੜ ਨਹੀਂ ਕੋਈ ਸਵਿਫਟ ਤੇ ਬਲੀਨੋ ਦਾ।
ਹਾਂਜੀ ਹਾਂਜੀ,
ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ?
ਇਹ ਵੀ ਲੱਖ ਰੁਪਈਆ ਜੀ।
ਲੱਖ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਅੱਗੇ ਆ ਗਈ ਡਿਜ਼ਾਇਰ ਕਾਰ, ਦੱਸਿਓ ਵੀਰੇ।
ਇਹ ਡਿਜ਼ਾਇਰ ਹੈ ਜੀ, ਫਸਟ ਓਨਰ ਹੈ, 2016 ਮਾਡਲ ਹੈ ਜੀ।
ਠੀਕ ਹੈ,
ਠੀਕ ਹੈ ਜੀ, ਇਹ ਨੰਬਰ ਬਾਹਰ ਦਾ ਜੀ, ਇਹ ਨੰਬਰ ਲਵਾ ਕੇ ਦਵਾਂਗੇ ਜੀ ਆਪਾਂ।
ਠੀਕ ਹੈ, ਓਕੇ,
ਠੀਕ ਹੈ ਜੀ, ਜਮਾਂ ਓਰੀਜਨਲ ਹੈ ਸਾਰੀ, ਕਿਤੋਂ ਪੇਂਟ ਨਹੀਂ ਹੈ ਜੀ, 70,000 ਕਿਲੋਮੀਟਰ ਚੱਲੀ ਹੈ ਜੀ, ਫਸਟ ਓਨਰ ਹੈ ਜੀ, VDI ABS brake ਵਾਲੀ ਹੈ ਜੀ।
ਠੀਕ ਹੈ। VDI ABS ਬ੍ਰੇਕਾਂ ਵਾਲੀ 2016 ਮਾਡਲ, ਪਹਿਲੇ ਨਾਂ ਦੀ ਕਾਰ, ਨੰਬਰ ਪੰਜਾਬ ਦਾ, ਜਿੱਥੋਂ ਦਾ ਮਰਜੀ।
ਬਿਲਕੁਲ ਸਰ।
ਲਓ ਜੀ, ਜਿੱਥੋਂ ਦੇ ਤੁਸੀਂ ਹੈਗੇ ਹੋ ਬਾਈ, ਗੱਡੀ ਜਿਹੜੇ ਬੰਦਾ ਲੈ ਕੇ ਜਾਊਗਾ ਤੁਹਾਡੇ ਜ਼ਿਲ੍ਹੇ ਤੁਹਾਡੇ ਸ਼ਹਿਰ ਦਾ ਹੀ ਨੰਬਰ ਲੱਗ ਜਾਊਗਾ। ਤੇ ਰੇਟ ਬਾਈ ਨੰਬਰ ਸਮੇਤ ਕਿੰਨਾ?
ਹਾਂਜੀ ਹਾਂਜੀ, ਇਹ ਨੰਬਰ ਲਵਾ ਕੇ ਜੀ 5 ਲੱਖ ਰੁਪਏ ਜੀ।
ਹਾਂ, 5 ਲੱਖ ਦੀ ਨੰਬਰ ਲਵਾ ਕੇ ਮਿਲ ਜੂ, ਮਾਨਤਾਨ ਤੁਹਾਡਾ ਮੌਕੇ ਤੇ ਹੋ ਜੂ। ਤੇ ਡਾਊਨ ਪੇਮੈਂਟ ਲੱਖ ਰੁਪਏ ਇਹਦੇ ਵਾਸਤੇ ਵੀ ਹਨਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਠੀਕ ਹੈ ਵੀਰੇ। ਤੇ ਅੱਗੇ ਫੇਰ ਡਿਜ਼ਾਇਰ ਆ ਗਈ।
ਇਹ ਡਿਜ਼ਾਇਰ 2015 ਮਾਡਲ ਹੈ ਜੀ। ਠੀਕ ਹੈ ਜੀ, ਸੈਕਿੰਡ ਓਨਰ ਹੈ ਜੀ, ਨੰਬਰ ਵਧੀਆ ਲੱਗਾ ਜੀ ਇਹਦਾ।
ਠੀਕ ਹੈ ਜੀ।
ਠੀਕ ਹੈ ਜੀ, ਨਵੀਂ ਦੀ ਫੁੱਲ ਗਰੰਟੀ ਹੈ ਜੀ, ਚੱਲੀ ਦੀ ਫੁੱਲ ਗਰੰਟੀ ਹੈ ਜੀ, ਐਕਸਟਰਾ ਲਾਈਟ ਟਾਇਰ ਲੱਗਿਆ ਜੀ, ਯੋਕੋਹਾਮਾ ਟਾਇਰ ਪਿਆ ਜੀ।
ਓਕੇ, ਨੇੜੇ ਕਰਕੇ ਦਿਖਾ ਦੀ ਬਾਈ, ਅਲਾਏ ਬਹੁਤ ਸੋਹਣੇ ਤੇ ਟਾਇਰ ਜਮਾਂ ਨਵੇਂ।
ਹਾਂਜੀ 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 ਹਾਂਜੀ, ABS ਬ੍ਰੇਕ ਵਾਲੀ ਜੀ।
15 ਮਾਡਲ VDI diesel ਦੀ ਡਿਜ਼ਾਇਰ, ਕਰੋ ਚੈੱਕ ਬਈ।
ਹਾਂਜੀ,
ਕੰਡੀਸ਼ਨ ਬਹੁਤ ਸਾਫ ਸੁਥਰੀ, ਆਰਮ ਰੈਸਟ ਵੀ ਲੱਗਿਆ ਹੋਇਆ, ਮੈਟ ਮੂਟ ਲੱਗੇ ਹੋਏ ਨੇ, ਓਕੇ ਆ। ਤੇ ਰੇਟ ਵੀਰੇ ਦਾ?
ਇਹ ਰੇਟ ਜੀ ਡਿਮਾਂਡ ਦਿੰਦੀ ਹੈਗੀ 4,90,000 ਦੀ।
ਠੀਕ ਹੈ।
ਪਰ ਕੋਈ ਨਹੀਂ, ਮਾਨਤਾਨ ਕਰ ਦਾਂਗੇ, 4,75,000 ਦੇ ਦਾਂਗੇ ਜੀ।
4,75,000 ਦੀ ਗੱਡੀ ਮਿਲ ਜੂ। ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਡਾਊਨ ਪੇਮੈਂਟ ਵੀ ਲੱਖ ਰੁਪਈਆ ਜੀ।
ਲੱਖ ਰੁਪਈਆ।
ਹਾਂਜੀ।
ਠੀਕ ਆ ਵੀਰੇ। ਤੇ ਅੱਗੇ ਆ ਗਈ i20 elite ਕਾਰ, ਦੱਸਿਓ ਜੀ।
ਹਾਂਜੀ, ਇਹ i20 ਆਸਤਾ ਮਾਡਲ ਹੈ ਜੀ। 15 ਰਜਿਸਟਰਡ 16 ਜੀ, 15 ਦਸੰਬਰ ਦੀ ਕਾਪੀ ਹੈ ਜੀ, 16 ਚ ਨਿਕਲੀ ਹੈ ਜੀ।
ਠੀਕ ਹੈ।
ਠੀਕ ਹੈ, ਜਿਹਨੂੰ 15/16 ਕਹਿੰਦੇ ਨੇ ਜੀ ਆਪਾਂ। ਨਵੇਂ ਟਾਇਰ ਹੈ ਜੀ, ਇੰਸ਼ੋਰੈਂਸ ਫੁੱਲ ਹੈ ਜੀ ਤੇ ਫਸਟ ਓਨਰ ਹੈ ਜੀ।
ਠੀਕ ਹੈ।
ਚੱਲੀ ਦੀ ਵੀ ਗਰੰਟੀ ਹੈ ਜੀ, ਪੇਂਟ ਦੀ ਵੀ ਗਰੰਟੀ ਹੈ ਜੀ।
ਚੱਲੀ ਕਿੰਨੀ ਕਿਹਾ?
ਇਹ ਚੱਲੀ ਮੇਰੇ ਸਾਹਮਣੇ 90,000 ਕਿਲੋਮੀਟਰ ਚੱਲੀ ਹੈ ਜੀ।
90,000 ਕਿਲੋਮੀਟਰ ਦੇ ਅਰਾਊਂਡ ਚੱਲੀ ਆ ਬਾਈ ਜੀ। ਪੁਸ਼ ਬਟਨ ਸਟਾਰਟ ਵਾਲੀ ਆਸਤਾ ਗੱਡੀ ਆ।
ਸਰ, 86,000 ਕਿਲੋਮੀਟਰ ਦੀ ਸਰਵਿਸ ਹੋਈ ਹੈ, ਮੇਰੇ ਸਾਹ ਸਲਿੱਪ ਲੱਗੀ ਹੋਈ ਆ। ਠੀਕ ਹੈ ਜੀ, ਆਹ ਦੇਖੋ ਜੀ, 86,000 ਤੇ ਸਰਵਿਸ ਹੋਈ ਜਾਂਦੀ ਹੈ ਜੀ, 90,000 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਹਾਂਜੀ।
ਲਓ ਜੀ।
ਠੀਕ ਹੈ ਜੀ। ਫੁੱਲ ਗਰੰਟੀ, ਆਸਤਾ, ਪੁਸ਼ ਬਟਨ ਸਟਾਰਟ ਹੈ ਜੀ।
ਤੇ ਰੇਟ ਵੀਰੇ? ਠੀਕ ਹੈ, ਰੇਟ ਕੀ ਹੈ ਫਿਰ?
ਰੇਟ ਸਾਰੇ ਦਾ 5,60,000 ਰੁਪਏ ਹੈ ਜੀ, ਬਾਕੀ ਮਾਨਤਾਨ ਕਰ ਦਾਂਗੇ ਜੀ।
5,60,000 ਦੇ ਵਿੱਚੋਂ ਮਾਨਤਾਨ ਹੋ ਜੂਗਾ।
ਬਿਲਕੁਲ ਕਰ ਦਾਂਗੇ ਜੀ।
ਲੱਖ ਰੁਪਈਆ ਇਹਦੇ ਵਾਸਤੇ ਲੈ ਆਇਓ ਬਾਈ ਜੀ, ਬਾਕੀ ਹੋ ਜੂ ਲੋਨ। ਤੇ ਅੱਗੇ ਆ ਗਈ i10 grand Nios ਕਾਰ, ਦੱਸਿਓ ਵੀਰੇ।
i10 grand petrol ਹੈ ਜੀ, ਆਟੋਮੈਟਿਕ, 19 ਮਾਡਲ।
ਠੀਕ ਹੈ।
ਠੀਕ ਹੈ ਜੀ, ਇਹ ਵੀ 50 55,000 ਕਿਲੋਮੀਟਰ ਚੱਲੀ ਹੈ ਜੀ, ਪੈਟਰੋਲ ਹੈ ਜੀ, ਆਟੋਮੈਟਿਕ ਹੈ ਜੀ।
ਓਨਰ ਫਸਟ?
ਓਨਰ ਫਸਟ ਹੈ ਜੀ।
ਠੀਕ ਹੈ, ਕੰਡੀਸ਼ਨ ਦੀ ਵਧੀਆ ਨਾ ਗੱਡੀ?
ਹਾਂਜੀ।
ਲਓ ਜੀ, ਗੱਡੀ ਚੈੱਕ ਕਰੋ ਬਾਈ, ਟਾਇਰ ਵੀ ਨਵਿਆਂ ਵਰਗੀ ਆ, ਕੋਈ ਟਾਇਰਾਂ ਦਾ ਖਰਚਾ ਨਹੀਂ ਤੁਹਾਨੂੰ ਪੈਣਾ। ਅੰਦਰੋਂ ਚੈੱਕ ਕਰਾ ਦੇ ਮਿੱਤਰਾ, ਆਟੋਮੈਟਿਕ ਗੇਅਰ ਦੇ ਵਿੱਚ।
ਹਾਂਜੀ।
ਛੋਟੀਆਂ ਕਾਰਾਂ ਬਾਈ ਜੀ ਬਹੁਤ ਘੱਟ ਮਿਲਦੀਆਂ ਨੇ ਆਟੋਮੈਟਿਕ ਗੇਅਰ ਦੇ ਵਿੱਚ।
ਹਾਂਜੀ।
ਤੇ ਆਹ ਗੱਡੀ ਬੜੀ ਚੰਗੀ ਆ। ਤੇ ਰੇਟ ਇਹਦਾ ਕੀ ਹੈ ਵੀਰੇ?
ਇਹ 5.5 ਲੱਖ ਰੁਪਏ ਜੀ।
5.5 ਲੱਖ ਡਿਮਾਂਡ ਆ ਨਾ?
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਮੌਕੇ ਤੇ ਮਾਨਤਾਨ ਹੋ ਜੂ ਬਾਈ ਜੀ, ਨੈਗੋਸ਼ੀਏਬਲ ਪ੍ਰਾਈਸ ਆ, ਕਰ ਸਕਦੇ ਹੋ। ਤੇ ਅੱਗੇ ਆ ਗਈ
ਨੈਕਸਾ ਦੀ ਆ ਗਈ, 2019 ਮਾਡਲ ਹੈ ਜੀ, ਟੌਪ ਤੋਂ ਇੱਕ ਮਾਡਲ ਨੀਚੇ ਆ ਜੀ।
ਠੀਕ ਹੈ।
ਠੀਕ ਹੈ ਜੀ, ਨਵੀਂ, ਮਤਲਬ ਨਵੀਂ ਗੱਡੀ ਹੈ ਜੀ।
ਇਹ ਵੀਰੇ ਡੀਜ਼ਲ ਆ ਕਿ ਪੈਟਰੋਲ ਹੈ?
ਜੀ, ਪੈਟਰੋਲ ਹੈ ਜੀ।
ਪੈਟਰੋਲ, ਠੀਕ ਹੈ।
ਹਾਂਜੀ।
ਅਲਾਏ ਚੈੱਕ ਕਰਾ ਬਈ, ਯੋਕੋਹਾਮਾ ਦੇ ਟਾਇਰ ਪਏ ਨੇ। ਮਾਡਲ ਕਿੰਨਾ?
ਮਾਡਲ 2019 ਹੈ ਜੀ।
19 ਮਾਡਲ, ਓਨਰ ਫਸਟ?
ਨਹੀਂ, ਸੌਰੀ, ਇਹ 20 ਮਾਡਲ ਹੈ ਜੀ।
20 ਮਾਡਲ ਹੈ, ਓਕੇ, 2020 ਮਾਡਲ, ਓਨਰ ਫਸਟ ਹੈ ਨਾ?
ਫਸਟ, ਹਾਂਜੀ।
ਚੱਲੀ ਕਿੰਨੀ ਕਿਹਾ ਸੀ?
ਇਹ ਚੱਲੀ 55 60 ਹਜ਼ਾਰ ਹੀ ਚੱਲੀ ਹੈ ਜੀ।
55 60,000 ਕਿਲੋਮੀਟਰ ਚੱਲੀ ਆ। ਪੈਟਰੋਲ ਦੀ ਪਹਿਲੇ ਨਾਂ ਦੀ ਕਾਰ ਆ ਜੀ, ਟੌਪ ਤੋਂ ਇੱਕ ਥੱਲੇ ਵਾਲਾ ਵੇਰੀਐਂਟ। ਤੇ ਇਹਦੇ ਵਿੱਚ ਮੋਡ ਆ ਜਾਂਦੇ ਨੇ, ਜਿਵੇਂ ਸਪੋਰਟ ਮੋਡ, ਇਕੋ ਮੋਡ, ਮਤਲਬ ਉਸ ਹਿਸਾਬ ਨਾਲ ਤੁਸੀਂ ਡਰਾਈਵ ਕਰ ਸਕਦੇ ਹੋ। ਬਹੁਤ ਵਧੀਆ ਕਾਰ ਆ ਬਾਈ ਜੀ, ਸੇਫਟੀ ਪੱਖੋਂ ਬਹੁਤ ਚੰਗੀ ਕਾਰ ਆ ਟਾਟਾ ਦੀ ਨੈਕਸਨ, ਤੇ ਪੂਰੀ ਡਿਮਾਂਡ ਦੇ ਵਿੱਚ ਆ ਨਵੀਂ ਵੀ ਅੱਜ ਦੇ ਸਮੇਂ ਦੇ ਵਿੱਚ।
ਬਿਲਕੁਲ ਜੀ।
ਤੇ ਵੀਰੇ, ਰੇਟ ਕੀ ਇਹਦਾ?
ਇਹਦਾ ਵੀ ਇੱਕੋ ਰੇਟ ਹੈ 6 ਲੱਖ ਰੁਪਈਆ, ਬਾਕੀ ਮਾਨਤਾਨ ਕਰ ਦਾਂਗੇ।
ਲਓ ਜੀ, 6 ਲੱਖ ਰੁਪਏ ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਈ ਕਰੇਟਾ ਕਾਰ, ਦੱਸਿਓ ਵੀਰੇ।
ਕਰੇਟਾ ਜੀ। ਇਹ ਕਰੇਟਾ 2015 ਮਾਡਲ, 1.4 S ਹੈ ਜੀ। ਨਵੀਂ ਕਾਰ ਹੈ ਜੀ, ਦੂਜੇ ਨਾਂ ਦੀ ਹੈ ਜੀ।
ਠੀਕ ਹੈ।
ਠੀਕ ਹੈ ਜੀ, ਬਾਕੀ 90 92,000 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ।
ਬਾਕੀ ਤੁਸੀਂ ਕੰਡੀਸ਼ਨ ਸਾਰੀ ਚੈੱਕ ਕਰਾ ਲਓ ਜੀ, ਆਹ ਦਿਖਾ ਦਿਓ ਮਾੜੀ ਜੀ।
ਲਓ ਜੀ, ਕਰੋ ਚੈੱਕ। ਤੇ ਰੇਟ ਕੀ ਇਹਦਾ?
ਸਾਰਿਆਂ ਦਾ ਰੇਟ ਇੱਕੋ ਹੀ ਹੈ ਜੀ, ਯੈਸ ਔਰ ਨੋ, 6.25 ਲੱਖ ਰੁਪਈਆ।
6.25 ਲੱਖ?
ਹਾਂਜੀ।
ਲਓ ਜੀ, 6.25 ਲੱਖ ਦੀ ਤੁਹਾਨੂੰ ਕਰੇਟਾ ਮਿਲ ਜੂ।
ਐਸ ਮਾਡਲ ਹੈ ਜੀ।
ਐਸ ਵੇਰੀਐਂਟ ਆ, 1.4 ਵੱਧ ਐਵਰੇਜ ਵਾਲੀ ਕਾਰ ਹੈ। ਐਵਰੇਜ ਪੱਖੋਂ ਬਹੁਤ ਚੰਗੀ ਆ। 1.6 ਦੀ ਐਵਰੇਜ ਥੋੜੀ ਘੱਟ ਜਾਂਦੀ ਹੈ, ਇਹਦੀ ਐਵਰੇਜ ਚੰਗੀ ਆ।
ਹਾਂਜੀ।
ਤੇ ਡਾਊਨ ਪੇਮੈਂਟ ਕਿੰਨੀ ਵੀਰੇ?
ਡਾਊਨ ਪੇਮੈਂਟ ਸਾਰੇ ਵੀ ਲੱਖ, ਸਵਾ ਲੱਖ।
ਲੱਖ। ਲਓ ਜੀ, ਲੱਖ ਲੱਖ ਰੁਪਈਆ ਲਿਆਈ ਜਾਓ ਤੇ ਜਿਹੜੀ ਮਰਜ਼ੀ ਗੱਡੀ ਲੈ ਜਾਈ ਜਾਓ। ਤੇ ਅੱਗੇ ਆ ਗਈ ਸਵਿਫਟ, ਦੱਸੋ ਵੀਰੇ।
ਇਹ ਸਵਿਫਟ ਹੈ ਜੀ, 2023 ਮਾਡਲ ਹੈ ਜੀ। ਠੀਕ ਹੈ ਜੀ, ਇਹ ਚੱਲੀ ਹੈ ਜੀ 24,000 ਕਿਲੋਮੀਟਰ, ਫਸਟ ਓਨਰ ਹੈ ਜੀ, ਨਵੀਂ ਮਤਲਬ ਨਵੀਂ ਹੈ ਜੀ।
23 ਮਾਡਲ।
ਹਾਂਜੀ ਹਾਂਜੀ।
24,000 ਚੱਲੀ।
ਹਾਂਜੀ ਹਾਂਜੀ।
VXI?
VXI।
Petrol ਦੀ ਕਾਰ ਆ ਬਾਈ ਜੀ।
ਪੈਟਰੋਲ ਦੀ ਹੈ ਜੀ।
ਓਨਰ ਪਹਿਲਾ?
ਫਸਟ ਓਨਰ ਹੈ, ਬੀਮਾ ਫੁੱਲ ਹੈ ਜੀ।
ਠੀਕ ਹੈ। ਲਓ ਜੀ, ਟਾਇਰ ਜਮਾ ਨਵੇਂ ਤੇ ਅੰਦਰੋਂ ਚੈੱਕ ਕਰਾ ਦੇ ਬਾਈ, ਸੀਟ ਕਵਰ ਵੀ ਨਵੇਂ, ਮੈਟਿੰਗ ਮੂਟਿੰਗ ਹੋਈ ਹੋਈ ਆ, ਓਕੇ ਡਨ ਕੰਮ ਆ ਸਾਰਾ। ਤੇ ਰੇਟ ਵੀਰੇ ਦਾ?
6.5 ਲੱਖ ਰੁਪਏ ਜੀ।
6.5 ਲੱਖ।
ਨਾਲ ਇੱਕ ਗੱਲ ਹੋਰ ਹੈ ਜੀ, ਜਿਹੜੀਆਂ ਨਵੀਆਂ ਕਾਰਾਂ ਇਹਦੇ ਪੈਟਰੋਲ ਸਸਤੀਆਂ ਹੋਈਆਂ, ਉਹ 4 ਸਿਲੰਡਰ ਨਹੀਂ ਹੈ, 3 ਸਿਲੰਡਰ।
ਉਹ 3 ਸਿਲੰਡਰ ਇੰਜਨ ਬਿਲਕੁਲ ਬਾਈ।
ਇਹ 4 ਸਿਲੰਡਰ ਵਾਲੀ ਕਾਰ। ਹਾਂਜੀ ਹਾਂਜੀ।
4 ਸਿਲੰਡਰ ਇੰਜਨ ਵਾਲੀ ਗੱਡੀ ਹੋ ਗਈ ਬੰਦ।
ਹੋਵੇ, ਆਪਾਂ ਕਲੀਅਰ ਗੱਲ ਕਰਦੇ ਹਾਂ, ਇਹ 4 ਸਿਲੰਡਰ ਵਾਲੀ ਹੈ ਜੀ।
ਬਹੁਤ ਫਰਕ ਆ ਬਾਈ ਆਹ ਗੱਡੀ ਦੇ ਵਿੱਚ। ਤੁਸੀਂ ਨਾ ਜਦੋਂ ਪਹਿਲਾਂ ਆਹ ਗੱਡੀ ਚਲਾ ਲਿਓ, ਫਿਰ ਤੁਸੀਂ 3 ਸਿਲੰਡਰ ਜਿਹੜੀ ਨਵੀਂ ਆਉਂਦੀ ਆ ਉਹ ਚਲਾ ਲਿਓ, ਤੁਹਾਨੂੰ ਪਸੰਦ ਹੀ ਨਹੀਂ ਆਉਣੀ। ਤੇ ਅੱਗੇ ਆ ਗਈ ਵੈਨਿਊ ਕਾਰ, ਦੱਸਿਓ ਵੀਰੇ।
ਇਹ ਵੈਨਿਊ 2020 ਮਾਡਲ ਹੈ ਜੀ, SX ਹੈ ਜੀ, ਸਨਰੂਫ ਵਾਲੀ ਹੈ ਜੀ।
ਠੀਕ ਹੈ।
ਡੀਜ਼ਲ ਹੈ ਜੀ। ਠੀਕ ਹੈ ਜੀ, ਇਹ ਵੀ ਨਵੀਂ ਕਾਰ ਹੈ ਜਮਾਂ ਜੀ।
ਬਿਲਕੁਲ।
ਬਾਕੀ ਤੁਸੀਂ ਚੈੱਕ ਕਰਾ ਲਓ ਜੀ।
ਲਓ ਜੀ, ਕਰੋ ਚੈੱਕ, ਪ੍ਰੋਜੈਕਟਰ ਲਾਈਟਾਂ, ਸਨਰੂਫ, ਸਾਰਾ ਕੁਝ ਆ ਜਾਂਦਾ, SX variant ਹੈ ਨਾ ਵੀਰੇ?
ਹਾਂਜੀ ਹਾਂਜੀ ਵੀਰੇ।
ਲਓ ਜੀ, ਕੰਪਨੀ ਵੱਲੋਂ ਅਲਾਏ।
80,000 ਚੱਲੀ ਹੈ ਜੀ, ਫਸਟ।
80,000 ਚੱਲੀ ਤੇ ਵਧੀਆ ਕਾਰ ਆ ਬਾਈ ਜੀ, ਬਿਲਕੁਲ ਨਵੀਂ। ਤੇ ਰੇਟ ਵੀਰੇ ਕੀ ਹੈ?
ਫਸਟ ਓਨਰ ਹੈ ਜੀ।
ਠੀਕ ਹੈ।
ਹਾਂਜੀ, ਰੇਟ ਸਾਰਿਆਂ ਦਾ ਵੀ ਹੈਗਾ ਜੀ ਆਪਣਾ 8.25 ਲੱਖ ਰੁਪਈਆ ਜੀ। 8 ਲੱਖ ਰੁਪਏ ਦੇ ਦਾਂਗੇ ਜੀ।
ਲਓ ਜੀ, 8 ਲੱਖ ਰੁਪਏ ਦੀ ਮਿਲ ਜੂ ਡੀਜ਼ਲ ਵਾਲੀ ਵੈਨਿਊ, ਸਨਰੂਫ ਵਾਲੀ SX, lakh ਰੁਪਈਆ ਡਾਊਨ ਪੇਮੈਂਟ।
ਬਿਲਕੁਲ ਸਰ, ਬਿਲਕੁਲ।
ਇਹ ਪੈਟਰੋਲ ਹੈ?
ਇਹ ਪੈਟਰੋਲ ਹੈ ਜੀ।
ਦੱਸੋ ਜੀ ਫਿਰ।
ਇਹ ਪੈਟਰੋਲ 2021 ਮਾਡਲ ਹੈ ਜੀ। ਇਹ ਚੱਲੀ ਹੈ ਜੀ 35,000 ਜੀ।
ਠੀਕ ਹੈ।
ਫਸਟ ਓਨਰ ਹੈ ਜੀ।
21 ਮਾਡਲ, 35,000 ਚੱਲੀ, ਪਹਿਲੇ ਨਾਂ ਦੀ।
ਪਹਿਲੇ ਨਾਂ ਦੀ।
ਇਹ ਕਿਹੜਾ ਵੇਰੀਐਂਟ ਆ?
ਇਹ S plus ਹੈ ਜੀ।
S plus.
ਹਾਂਜੀ ਹਾਂਜੀ।
ਲਓ ਜੀ, ਗੱਡੀ ਚੈੱਕ ਕਰੋ ਬਾਈ ਜੀ, ਗੱਡੀ ਇਹ ਵੀ ਨਵੀਂ ਆ।
ਹਾਂਜੀ ਹਾਂਜੀ।
ਸੀਟ ਕਵਰ ਨਵੇਂ ਤੇ ਵਧੀਆ ਗੱਡੀ ਆ, ਅੰਦਰੋਂ ਬਾਹਰੋਂ ਕੰਡੀਸ਼ਨ ਦੀ ਨਵੀਂ, ਸਾਫ ਸੁਥਰਾ ਇੰਟੀਰੀਅਰ। ਤੇ ਰੇਟ ਵੀਰੇ?
ਇਹ ਬਿਲਕੁਲ ਸਸਤੀ ਦੇ ਦੇਣੀ ਆਪਾਂ 6,80,000 ਰੁਪਏ ਦੀ।
6,80,000 ਦੀ।
ਹਾਂਜੀ।
ਕੀ ਬਾਤ ਹੈ, 80,000 ਡਾਊਨ ਪੇਮੈਂਟ।
ਬਿਲਕੁਲ, 80,000 ਤੋਂ ਹੀ ਕਾਰ।
ਲਓ ਜੀ, 80,000 ਹੀ ਲੈ ਆਓ ਬਸ ਤੁਸੀਂ।
ਭਾਈ ਅੱਗੇ ਵੀ ਬਾਰਗੇਨ ਨਹੀਂ ਨਾ ਕਰਨਾ ਇਹ 6,80,000 ਚੋਂ। ਜੇ ਆਪਾਂ ਰੇਟ ਹੀ ਉਹ ਕਿਹਾ ਬਿਲਕੁਲ, ਪੂਰਾ ਖਿੱਚ ਕੇ ਰੇਟ ਦਿੱਤਾ ਜੀ, 6,80,000।
ਪੂਰਾ ਖਿੱਚ ਕੇ ਵਾਲਾ ਦਿੱਤਾ। ਲਓ ਵੀ ਪੂਰਾ ਬਾਈ, ਜਿਵੇਂ GST ਘਟ ਗਈ ਨਾ, ਉਸ ਹਿਸਾਬ ਨਾਲ ਸਮਝ ਲਓ GST ਘਟਾ ਕੇ ਰੇਟ ਦਿੱਤਾ ਤੁਹਾਨੂੰ।
ਹਾਂ, ਉਵੇਂ ਘਟਾ ਕੇ ਦਿੰਦੇ ਪਏ
ਅੱਗੇ ਆ ਗਈ ਬਾਈ ਜੀ ਇਨੋਵਾ ਕਾਰ, ਦੱਸੋ ਵੀਰੇ।
ਇਨੋਵਾ 2014 ਮਾਡਲ, 20 ਵੇਰੀਐਂਟ ਹੈ ਜੀ। ਠੀਕ ਹੈ ਜੀ, 1,35,000 ਚੱਲੀ ਹੈ ਜੀ, ਨਵੀਂ ਕਾਰ ਹੈ ਜੀ।
ਠੀਕ ਹੈ।
ਠੀਕ ਹੈ ਜੀ, 7 ਸੀਟਰ ਵਾਲੀ ਹੈ ਜੀ, 20 ਮਾਡਲ ਹੈ ਜੀ, ਓਨਰ ਸੈਕਿੰਡ ਹੈ ਜੀ।
ਸੈਕੰਡ ਓਨਰ ਦੀ ਬਾਈ ਜੀ, 14 ਮਾਡਲ, 20 ਵੇਰੀਐਂਟ, ਸਾਰਿਆਂ ਨਾਲੋਂ ਟੌਪ ਮਾਡਲ ਗੱਡੀ, ਕੈਪਟਨ ਸੀਟਾਂ ਦੇ ਵਿੱਚ, ਟਾਇਰ ਵਧੀਆ, ਕੰਡੀਸ਼ਨ ਦੀ ਸਾਫ਼। ਕਰੋ ਜੀ ਗੱਡੀ ਚੈੱਕ। ਤੇ ਰੇਟ ਵੀਰੇ?
ਇਹ 6.5 ਲੱਖ ਡਿਮਾਂਡ ਹੈ ਜੀ। ਬਾਕੀ ਮਾਨਤਾਨ ਕਰ ਦਾਂਗੇ ਜੀ ਆਪਾਂ।
ਠੀਕ ਹੈ, ਵਧੀਆ ਮਾਨਤਾਨ ਹੋ ਜਾਊਗਾ ਵੀ 6.5 ਲੱਖ ਦੇ ਵਿੱਚੋਂ।
ਹਾਂਜੀ।
ਤੇ ਡਾਊਨ ਪੇਮੈਂਟ ਇਹਦੇ ਵਾਸਤੇ ਕਿੰਨੀ ਲੱਗਣੀ?
ਲੱਖ ਰੁਪਏ ਇਹਦੇ ਵਾਸਤੇ ਜੀ।
ਠੀਕ ਹੈ। ਤੇ ਅਗਲੀ ਗੱਡੀ ਦਾ ਨੰਬਰ ਬਹੁਤ ਸੋਹਣਾ ਬਾਈ ਜੀ, 9900, ਤੇ ਗੱਡੀ ਹੈਗੀ ਇਨੋਵਾ ਕ੍ਰਿਸਟਾ, ਦੱਸਿਓ ਵੀਰੇ।
ਇਹ 17 ਮਾਡਲ ਹੈ ਜੀ, ਨੋਵਾ Z Crysta.
ਠੀਕ ਹੈ।
Z model ਹੈ, ਮੈਨੂਅਲ ਹੈ ਜੀ।
17 Z manual.
ਹਾਂਜੀ, 17 Z।
ਠੀਕ ਹੈ। ਓਨਰ?
ਇਹ ਨਹੀਂ, ਓਨਰ ਸੌਰੀ ਸੈਕਿੰਡ ਹੈ।
ਸੈਕਿੰਡ ਓਨਰ ਹੈ। ਚੱਲੀ ਕਿੰਨੀ ਹੈ?
1,40,000 ਚੱਲੀ ਵੀ, ਏਜੰਸੀ ਰਿਕਾਰਡ ਜੀ।
ਪੂਰੇ ਰਿਕਾਰਡ ਦੇ ਨਾਲ।
ਹਾਂਜੀ ਹਾਂਜੀ, ਟਾਇਰ ਨਵੇਂ ਹੈ ਜੀ ਬਿਲਕੁਲ। ਹਾਂਜੀ।
ਟਾਇਰ ਵਧੀਆ ਪਏ ਹੋਏ ਆ ਬਾਈ ਜੀ, ਕੈਪਟਨ ਸੀਟਾਂ ਵਾਲੀ ਕਾਰ ਆ, ਕੰਡੀਸ਼ਨ ਅੰਦਰੋਂ ਚੈੱਕ ਕਰੋ।
ਲੈ ਮਿੱਤਰਾ, ਘੁਮਾ ਕੇ ਕੈਮਰਾ ਇੱਧਰ ਵੀ ਲੈ ਅੱਗੇ। ਮੈਨੂਅਲ ਗੇਅਰ ਦੇ ਵਿੱਚ Z ਸਭ ਤੋਂ ਟੌਪ ਮਾਡਲ। ਤੇ ਰੇਟ ਵੀਰੇ ਦਾ ਕੀ ਹੈ?
ਇਹ 13.25 ਡਿਮਾਂਡ ਹੈ ਜੀ। 13 ਲੱਖ ਦੀ ਦੇ ਦਾਂਗੇ ਜੀ।
13 ਲੱਖ ਦੀ?
ਹਾਂਜੀ।
ਲਓ ਜੀ, 13 ਲੱਖ ਰੁਪਏ ਦੀ ਇਹ ਕਾਰ ਮਿਲ ਜੂਗੀ, 2.5 ਲੱਖ ਰੁਪਏ ਡਾਊਨ ਪੇਮੈਂਟ।
ਬਿਲਕੁਲ ਸਰ, ਬਿਲਕੁਲ।
ਬਾਕੀ ਹੋ ਜੂ ਸਾਰਾ ਲੋਨ। ਇਹਨਾਂ ਚੋਂ ਕੋਈ ਵੀ ਕਾਰ ਲੈਣੀ ਆ, ਤੁਸੀਂ ਆਉਣਾ ਫਿਰੋਜ਼ਪੁਰ ਸ਼ਹਿਰ, ਸੰਧੂ ਮੋਟਰ ਤੇ।
ਹਾਂਜੀ ਹਾਂਜੀ
ਦਿਖਾ ਦੇ ਮਿੱਤਰਾ, ਫਿਰੋਜ਼ਪੁਰ ਹਾਈਵੇ ਦੇ ਉੱਪਰ ਹੀ ਆ, ਹਨਾ ਵੀਰੇ?
ਬਿਲਕੁਲ ਸਰ, ਬਿਲਕੁਲ।
ਇੱਧਰ ਪੈ ਜਾਂਦਾ ਤਲਵੰਡੀ ਭਾਈ, ਮੋਗਾ।
ਨੀਅਰ ਡੈਂਟਲ ਕਾਲਜ ਹੈਗਾ ਜੀ, ਨੀਅਰ ਗੁਰਦੁਆਰਾ ਜਾਮਨੀ ਸਾਹਿਬ ਹੈਗਾ ਜੀ।
ਠੀਕ ਹੈ।
ਹਾਂਜੀ।
ਤੇ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ ਜੀ।